ਇੰਟਰਨੈਸ਼ਨਲ।
ਦੋਸਤਾਂ ਦੀ ਮਦਦ ਕਰੀ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਆਪ ਹੈ, ਚਾਹੇ ਉਹ ਬਸਪਾ, ਜਿਹੜਾ ਮਰਜ਼ੀ।
ਜੀ ਜੀ। ਜੀ। ਜੀ।
ਮੈਂ ਆਪਣੇ ਦੋਸਤਾਂ ਲਈ ਜ਼ਰੂਰ ਗਿਆ, ਪਾਰਟੀ ਲਈ ਮੈਂ ਸ਼ਾਇਦ ਨਹੀਂ ਗਿਆ।
ਜੀ।
ਤੇ ਭਗਵੰਤ ਦੀ ਵੀ ਉਦੋਂ ਮਦਦ ਕਰੀ ਜਦੋਂ ਇਕੱਲਾ ਸੀ। ਹੁਣ ਤਾਂ ਬਹੁਤ ਗਾਉਣ ਵਾਲੇ ਫੇਸਬੁੱਕ ਤੇ ਫੋਟੋ ਪਾਉਣ ਵਾਲੇ ਉਹਦੇ ਲਈ ਜਾਂਦੇ ਸੀ ਨਾ ਵੀ ਭਗਵੰਤ ਬਾਈ ਜਿੰਦਾਬਾਦ। ਸ਼ਾਇਦ ਉਹ ਓਵਰ ਕੌਨਫੀਡੈਂਸ ਮਰਾ ਗਿਆ ਉਹਨੂੰ।
ਕਾਫੀ ਭੈਣਾਂ ਭਰਾਵਾਂ ਨੇ ਮੈਨੂੰ ਕਿਹਾ ਕਿ ਮਾਨ ਸਾਹਿਬ ਨੂੰ ਸਵਾਲ ਕਰਨਾ ਹੈ ਕਿ ਮਤਲਬ ਐਤਕੀ ਦੂਰੀ ਦਾ ਕੀ ਕਾਰਨ ਰਿਹਾ, ਪਰ ਮੈਂ ਫਿਰ ਵੀ ਉਹ ਸਕਿਪ ਕਰ ਗਿਆ।
ਨਹੀਂ, ਮੇਰੇ ਤਾਂ ਬਹੁਤ ਨੇੜੇ ਸਮਝਿਆ ਨਹੀਂ। ਨਹੀਂ, ਮੈਂ ਤਾਂ ਬੜਾ ਬੇਬਾਕ ਟਿੱਪਣੀ ਮੇਰੀ, ਮੈਂ ਕੋਈ ਕਿਸੇ ਦਾ ਨਾ ਤਾਂ ਮੈਂ ਮੁਲਾਜ਼ਮ ਨਾ ਚਮਚਾ।
ਹਾਂਜੀ ਹਾਂਜੀ।
ਆਪਾਂ ਕਰਿਆ ਹੋਇਆ ਸਾਰਿਆਂ ਲਈ, ਸਾਡੇ ਲਈ ਥੋੜੀ ਕਰਿਆ ਕਿਸੇ ਨੇ।
ਜੀ। ਜੀ।
ਉਹ ਤਾਂ ਨਾ ਖੜੇ ਸੀ ਡਟ ਕੇ ਜਦੋਂ ਇਕੱਲਾ ਸੀ।
ਜੀ।
ਹਾਲਾਂਕਿ ਜਿਹੜੀਆਂ ਦੂਜੀ ਸਿਆਸੀ ਪਾਰਟੀਆਂ ਸੀ, ਉਹਨਾਂ ਦੇ ਪਰਿਵਾਰ ਮੇਰੇ ਬਹੁਤ ਜ਼ਿਆਦਾ ਨੇੜੇ ਸੀ।
ਜੀ।
ਮੈਂ ਸਾਰੇ ਗੁੱਸੇ ਵੀ ਕਰੇ ਇਸ ਕਰਕੇ।
ਜੀ।
ਪਰ ਮੈਂ ਇੱਕ ਗੱਲ ਕਹੀ ਸੀ, ਮੈਂ ਕਿਹਾ ਯਾਰ ਉਹ ਆਰਟਿਸਟ ਹੈ, ਉਹਦੇ ਨਾਲ ਕੋਈ ਨਹੀਂ ਖੜਿਆ ਅੱਜ, ਕੋਈ ਗਾਉਣ ਵਾਲਾ ਵੀ ਨਹੀਂ ਗਿਆ ਉਹਦੇ ਲਈ, ਕੋਈ ਫੋਨ ਕਰੇ ਤੇ ਵੀ ਨਹੀਂ ਗਿਆ।
ਜੀ। ਹੂੰ ਹੂੰ। ਜੀ।
ਮੈਂ ਕਿਹਾ ਮੈਂ ਤਾਂ ਜਾਊਂਗਾ।
ਜੀ।
ਹਾਂ, ਹੁਣ ਉਹ ਖਾਸਾ ਉੱਤੇ ਸੀ, ਉਹਨੂੰ ਲੱਗਦਾ ਸੀ ਕਿ ਮੈਂ was feeling that I'm CM, ਉਹਨੂੰ ਲੱਗਦਾ ਸੀ ਲੋੜ ਹੀ ਨਹੀਂ।
ਜੀ। ਜੀ।
ਪਰ ਇਹ ਗੱਲ ਉਹਨੂੰ ਮੈਂ ਸੁਨੇਹਾ ਭੇਜਤਾ ਸੀ ਕਿ ਜਦ ਲੱਗਿਆ ਤੈਨੂੰ ਕਿ ਬਹੁਤ ਇਕੱਲਾ, ਤੇਰੇ ਨਾਲ ਕੋਈ ਖੜਾ ਨਹੀਂ, ਫਿਰ ਆ ਜਾ, ਕੋਈ ਨਹੀਂ। ਪਰ ਚੜ੍ਹਦੀਆਂ ਚ ਨਹੀਂ ਨਾਲ ਅਸੀਂ, ਗਿਰਦੀਆਂ ਚ ਨਾਲ ਆ।
ਕਿਆ ਬਾਤ। ਹਾਂਜੀ।
ਜਦ ਇਕੱਲਾ ਹੋ ਗਿਆ, ਤੇਰਾ ਸਪੋਰਟਰ ਨਾ ਕੋਈ ਰਿਹਾ, ਫਿਰ ਆਵਾਂਗੇ। ਹੁਣ ਤੇਰੇ ਕੋਲ ਬਥੇਰੀ ਲੱਲੀ ਚੱਲੀ ਘੁੰਮ ਆਵਾ ਨਜ਼ਾਰੇ।
ਨਹੀਂ ਚਲੋ, ਚੰਗੀ ਗੱਲ ਹੈ ਜੀ।